ਇਸ ਵਕਤ ਅਸੀਂ ਲਾਹੌਰ ਦੇ fakir khana museum 'ਚ ਖੜੇ ਹਾਂ ਔਰ ਇਹ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਇਮਾਰਤ ਕਦੋਂ ਦੀ ਹੈ ਔਰ ਇਹ ਖਾਸ ਕਿਵੇਂ ਹੈ। ਖਾਸ ਕਰਕੇ ਇਤਿਹਾਸ ਦੇ ਉੱਤੇ ਨਜ਼ਰ ਮਾਰੀਏ ਤੇ ਮਹਾਰਾਜਾ ਰਣਜੀਤ ਸਿੰਘ ਦਾ ਚਾਲੀ ਤੋਂ ਪੰਤਾਲੀ ਸਾਲ ਦਾ ਜੋ ਰਾਜ ਸੀ, ਉਸ ਨੂੰ ਲੈ ਕੇ ਅਣਮੁੱਲੀਆਂ ਚੀਜ਼ਾਂ ਇਸ ਮਿਊਜ਼ੀਅਮ ਦੇ ਅੰਦਰ ਸਾਂਭੀਆਂ ਹੋਈਆਂ ਨੇ। ਔਰ ਇਸ ਮਿਊਜ਼ੀਅਮ ਦੇ ਜੋ ਹੁਣ ਵਾਰਸ ਨੇ, ਉਹ ਨੇ ਫਕੀਰ ਸੈਫੂਦੀਨ। ਉਹਨਾਂ ਨਾਲ ਅਸੀਂ ਅੱਗੇ ਜਾ ਕੇ ਗੱਲਾਂ ਬਾਤਾਂ ਵੀ ਕਰਾਂਗੇ, ਇਸ ਮਿਊਜ਼ੀਅਮ ਦੇ ਅੰਦਰ ਕੀ ਕੀ ਸਾਂਭਿਆ ਹੋਇਆ ਹੈ ਉਹ ਵੀ ਦੱਸਾਂਗੇ। ਗੁਰੂ ਨਾਨਕ ਸਾਹਿਬ ਦੀਆਂ ਤਸਵੀਰਾਂ ਤਾਂ ਨਜ਼ਰ ਤੁਹਾਨੂੰ ਆ ਰਹੀਆਂ ਨੇ। fakir khana museum ਜੋ ਕਿ ਇਸ ਪਾਸੇ ਵੀ ਫਰੰਟ ਦੇ ਉੱਤੇ ਲਿਖਿਆ ਹੈ ਔਰ ਇਹ ਜਿਹੜੇ ਜਿੰਨੇ ਦਰਵਾਜ਼ੇ ਨਜ਼ਰ ਆ ਰਹੇ ਨੇ ਜਾਂ ਇਮਾਰਤ ਬਣੀ ਹੈ, ਇਹ ਸਾਰੀਆਂ ਬਹੁਤ ਸਾਲ ਪੁਰਾਣੀਆਂ ਇਮਾਰਤਾਂ ਨੇ ਔਰ ਤਫਸੀਲ ਦੇ ਨਾਲ ਜਾਣਕਾਰੀ ਇਸ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇਹ ਅਸੀਂ ਐਂਟਰ ਕਰ ਚੁੱਕੇ ਹਾਂ fakir khana museum ਦੇ ਅੰਦਰ ਔਰ ਤੁਸੀਂ ਇਸ ਆਲੇ ਦੁਆਲੇ ਜਦੋਂ ਕੈਮਰੇ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ ਨਜ਼ਰੀਏ ਤੋਂ, ਤਾਂ ਇੱਥੇ ਇਮਾਰਤ ਤੋਂ ਪਤਾ ਲੱਗਦਾ ਹੈ, ਇਸ ਦੀ ਬਣਾਵਟ ਤੋਂ ਪਤਾ ਲੱਗਦਾ ਹੈ ਕਿ ਇਮਾਰਤ ਪੁਰਾਣੀ ਹੈ ਔਰ ਇਸ ਨੇ ਆਪਣੇ ਅੰਦਰ ਇੱਕ ਬਹੁਤ ਵੱਡੀ ਵਿਰਾਸਤ ਨੂੰ ਸਾਂਭਿਆ ਹੋਇਆ ਹੈ। ਤੇ ਅਸੀਂ ਹੁਣ ਗੱਲ ਕਰਾਂਗੇ, ਸਾਡੇ ਨਾਲ ਨੇ ਇਸ ਇਮਾਰਤ ਦੇ ਵਿੱਚ ਰੱਖੀਆਂ ਬੇਸ਼ੱਕ ਕੀਮਤੀ ਚੀਜ਼ਾਂ ਨੂੰ, ਅਣਮੁੱਲੀਆਂ ਚੀਜ਼ਾਂ ਨੂੰ, ਸਾਡੇ ਨਾਲ ਨੇ ਫਕੀਰ ਸੈਫੂਦੀਨ ਜੀ, ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਇਹਨਾਂ ਦੀ ਪੰਜਵੀਂ ਪੀੜ੍ਹੀ ਜਿਹੜੀ ਕਿ ਚੱਲ ਰਹੀ ਹੈ, ਤਾਂ ਬਜ਼ੁਰਗਾਂ ਨੇ, ਪੁਰਖਿਆਂ ਨੇ ਵਜ਼ੀਰ ਦੇ ਤੌਰ ਦੇ ਉੱਤੇ ਕੰਮ ਕੀਤਾ। ਇਹਨਾਂ ਨਾਲ ਅਸੀਂ ਗੱਲਾਂ ਬਾਤਾਂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, welcome, Welcome ਜੀ, welcome ਤੋਂ ਆਉਣ ਦਾ ਬੜਾ ਸ਼ੁਕਰੀਆ।
ਤੇ ਸਾਡੀ ਵੀ ਬੜੀ ਚਾਹਤ ਸੀ ਕਿ ਜਦੋਂ ਸਾਨੂੰ ਪਤਾ ਲੱਗਿਆ ਪਹਿਲੀ ਵਾਰੀ ਕਿ ਫਕੀਰ ਖਾਨਾ ਜੋ ਮਿਊਜ਼ੀਅਮ ਹੈ ਔਰ ਉਸ ਨੂੰ ਇੱਕ ਵਾਰਸ ਦੇ ਵਜੋਂ ਵੀ ਔਰ ਇੱਕ ਇਤਿਹਾਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਸਾਂਭਣ ਦੇ ਲਈ ਇੱਕ ਵੱਡੀ ਜ਼ਿੰਮੇਵਾਰੀ ਵੀ ਹੈ ਤੁਹਾਡੇ ਕੋਲ।
ਬਿਲਕੁਲ ਸਹੀ ਹੈ ਜੀ।
ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗਾ ਕਿ ਪਿਛੋਕੜ ਜ਼ਰੂਰ ਦੱਸੋ ਇਸ ਮਿਊਜ਼ੀਅਮ ਦਾ, ਇਸ ਨੂੰ ਸਾਂਭਣ ਦਾ, ਆਪਣੇ ਪੁਰਖਿਆਂ ਦਾ।
ਐਕਚੁਅਲੀ ਜੀ, fakir khana museum ਸਭ ਤੋਂ ਵੱਡਾ ਇੱਕ ਪ੍ਰਾਈਵੇਟ ਮਿਊਜ਼ੀਅਮ ਹੈ ਜਿਹੜਾ ਉੱਨੀ ਸੌ ਪੰਜ ਤੋਂ ਆਵਾਮ ਵਾਸਤੇ ਅਸੀਂ ਖੋਲ੍ਹਿਆ।
ਜੀ ਜੀ
ਇਨਫੈਕਟ ਮੇਰੇ ਬਜ਼ੁਰਗ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਵਜ਼ੀਰ ਸਨ।
ਜੀ
ਇਹ ਤਿੰਨ ਭਰਾ ਸਨ। ਅ, ਸਭ ਤੋਂ ਵੱਡੇ ਦਾ ਨਾਂ ਸੀ ਫਕੀਰ ਅਜ਼ੀਜ਼ੁੱਦੀਨ, ਅ, ਜਿਹੜੇ ਮਹਾਰਾਜਾ ਦੇ ਚੀਫ ਸੈਕਟਰੀ ਸਨ ਤੇ ਸਾਰੀ ਜ਼ਿੰਦਗੀ he was the foreign minister also, ਤੇ very close to Maharaja Ranjit Singh, the most trusted person, family ਜਿਹੜੀ ਮਹਾਰਾਜ ਦੇ ਨਾਲ ਰਹੀ ਹੈ ਡੇ ਵਨ ਤੋਂ ਉਹਨਾਂ ਦੇ ਆਖਰੀ ਸਾਹ ਤੱਕ, ਤਾਂ ਉਹ ਫਕੀਰ ਫੈਮਿਲੀ ਸੀ।
ਜੀ ਵਾਹ। ਜੀ ਜੀ ਜੀ
ਤੇ ਉਹਨਾਂ ਦੇ ਛੋਟੇ ਭਾਈ ਸਨ ਫਕੀਰ ਇਮਾਮੁੱਦੀਨ, ਉਹ ਅੰਮ੍ਰਿਤਸਰ ਦੇ ਵਿੱਚ ਕਿਲ੍ਹਾ ਗੋਬਿੰਦਗੜ੍ਹ ਦੇ ਕਿਲ੍ਹੇਦਾਰ ਸਨ, ਐਕਟਿੰਗ ਗਵਰਨਰ ਸਨ ਅੰਮ੍ਰਿਤਸਰ ਦੇ, ਤੇ he was the incharge of the renovation of Darbar Sahib.
ਜੀ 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 ਜੀ
ਜਿੰਨਾ ਵੀ ਸੋਨਾ ਚੜ੍ਹਿਆ, ਜਿੱਥੇ ਵੀ ਉਹਨਾਂ ਦੀ ਰੈਨੋਵੇਸ਼ਨਸ ਹੋਈਆਂ ਨੇ, ਤੇ ਉਹ ਵੀ ਉੱਥੇ ਮਤਲਬ
ਜੀ ਮਤਲਬ ਦਰਬਾਰ ਸਾਹਿਬ ਦਾ ਜੋ ਇੱਕ ਗੋਲਡਨ ਟੈਂਪਲ ਵਜੋਂ ਜਾਣਿਆ ਜਾਂਦਾ ਹੈ, ਉਸ ਦੇ ਉੱਤੇ ਸੋਨਾ ਦੀ ਸੋਨੇ ਦੀ ਪਰਤ ਚੜਾਉਣ ਦਾ ਕੰਮ ਉਹਨਾਂ ਦੀ ਜ਼ਿੰਮੇਵਾਰੀ ਸੀ।
ਜੀ, ਉਹਨਾਂ ਦੀ ਸੋਨਾ ਸਾਰਾ ਮਹਾਰਾਜ ਦਾ ਜਿੰਨਾ ਵੀ ਸੋਲਿਡ ਗੋਲਡ ਸੀ, ਉਹ ਗੋਬਿੰਦਗੜ੍ਹ ਫੋਰਟ ਵਿੱਚ ਹੁੰਦਾ ਸੀ।
ਜੀ ਜੀ
ਤੇ ਆਪ ਦੀ ਜ਼ਿੰਮੇਵਾਰੀ ਸੀ ਤੋਲ ਕੇ ਸੋਨਾ ਦੇਣਾ, ਕਿੰਨਾ ਲੱਗਿਆ ਉਹਨੂੰ ਚੈੱਕ ਕਰਨਾ, ਫਿਰ ਵਾ- ਸ਼ਾਮ ਨੂੰ ਸੋਨਾ ਉਹ ਤੋਲ ਕੇ ਵਾਪਸ ਲੈਣਾ ਤੇ ਉਹਨਾਂ ਦੇ ਖਾਤੇ ਪੂਰੇ ਮੁਕੰਮਲ ਰੱਖਣੇ।
ਜੀ ਜੀ। ਤੁਸੀਂ ਉਹਨਾਂ ਦੀ ਪੀੜ੍ਹੀ ਚੋਂ?
ਜੀ, ਮੈਂ ਤੀਸਰੇ ਫਕੀਰ ਨੂਰੁੱਦੀਨ ਸਾਹਿਬ ਦੀ ਪੀੜ੍ਹੀ ਚੋਂ।
ਜੀ ਜੀ।
ਉਹ ਜਿਹੜੇ ਤੀਸਰੇ ਭਰਾ ਸਨ ਨਾ, ਉਹ ਲਾਹੌਰ ਦੇ ਗਵਰਨਰ ਰਹੇ ਨੇ, ਗੁਜਰਾਤ ਦੇ ਵੀ ਗਵਰਨਰ ਰਹੇ ਨੇ।
ਜੀ।
He was health minister, he was education minister, he was minister of law and justice, planning and development ਉਹਨਾਂ ਕੋਲ ਸੀ।
ਜੀ। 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 ਜੀ।
ਲਾਹੌਰ ਫੋਰਟ ਦਾ ਇੰਚਾਰਜ ਉਹਨਾਂ, ਸਾਰਾ ਚਾਰਜ ਉਹਨਾਂ ਕੋਲ ਸੀ।
ਜੀ।
ਆਪ ਦੇ ਰਾਇਲ ਕਿਚਨ ਦੇ ਇੰਚਾਰਜ ਉਹ ਸਨ।
ਜੀ।
ਖਾਣਾ ਪਕ- ਉਹਨਾਂ ਮਹਾਰਾਜ ਕੀ ਖਾਣਗੇ, ਕੀ ਕੀ ਪੀਣਗੇ, ਕਿਸ ਤਰ੍ਹਾਂ ਰਹਿਣਗੇ।
ਜੀ। ਹੂੰ।
ਔਰ ਰਾਇਲ ਕਿਚਨ ਦੇ ਵਿੱਚ ਉਹਨਾਂ ਦੇ ਅਸਿਸਟੈਂਟ ਸੀ ਹਕੀਮ ਬਿਸ਼ਨ ਦਾਸ, ਉਹ ਕਿਚਨ ਚਲਾਉਂਦਾ ਸੀ।
ਜੀ।
ਤੇ ਮਹਾਰਾਜਾ ਨੂੰ you know Maharaja the protocol ਸੀ ਕਿ ਉਹ ਪਾਣੀ ਵੀ ਨਹੀਂ ਆਪਣੇ ਪੁੱਤਰ ਦੇ ਘਰੋਂ ਜਾਂ ਬੀਵੀ ਦੇ ਘਰੋਂ ਪੀ ਸਕਦਾ ਸੀ ਅਨਲੈਸ ਐਂਡ ਅੰਟਿਲ ਉਸ ਤੇ ਫ- ਫਕੀਰ ਸਾਹਿਬ ਦੀ ਸਟੈਂਪ ਨਾ ਹੋਵੇ।
ਜੀ। ਮਾਫ ਕਰਨਾ, ਇੱਕ ਮੈਂ ਸਵਾਲ ਇਹ ਕਰਨਾ ਚਾਹੁੰਦਾ ਕਿ ਜਦੀ ਵਿਰਾਸਤ ਅਮੀਰ ਹੁੰਦੀ ਹੈ ਨਾ, ਵਿਰਸਾ ਵੱਡਾ ਹੁੰਦਾ ਹੈ। ਜਦੋਂ ਅਗਲੀਆਂ ਪੀੜ੍ਹੀਆਂ ਆਉਂਦੀਆਂ, ਹੌਲੀ ਹੌਲੀ ਭੁੱਲਦੀਆਂ, ਵਿਸਰਦੀਆਂ। ਤੁਹਾਡੇ ਉੱਤੇ ਕਦੇ ਇਸ ਤਰ੍ਹਾਂ ਦਾ ਬੋਝ ਮਾਨਸਿਕ ਤੌਰ ਤੇ ਪਿਆ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਵੇਲੇ ਸਾਡੇ ਪੁਰਖਿਆਂ ਨੇ ਜ਼ਿੰਮੇਵਾਰੀਆਂ ਨਿਭਾਈਆਂ ਤਨਦੇਹੀ ਨਾਲ, ਆਪਣੇ ਮਨੋਂ, ਆਪਣੇ ਮਾਨਸਿਕ ਬੁੱਧੀ ਦੇ ਨਾਲ, ਉਹ ਅਸੀਂ ਨਿਭਾ ਪਾਵਾਂਗੇ ਅੱਗੇ ਜਾਂ ਉਸ ਨੂੰ ਸਾਂਭਣ ਦੇ ਵਿੱਚ ਕਿੰਨੇ ਕੁ ਹਾਂ
ਕੋਸ਼ਿਸ਼ ਤੇ ਹੈ ਜੀ, ਸਾਡੀ ਕੋਸ਼ਿਸ਼ ਹੈ। ਕਹਿਣ ਦਾ ਮਕਸਦ ਹੈ, ਉਹ ਇੱਕ ਸ਼ੇਰ ਹੈ, होता है तारीख होता है फ़ख्र जिनको तारीख पे अपनी, रखते हैं वो तारीख के हर बाब को ज़िंदा।
ਜੀ। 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 ਵਾਹ।
ਜਿਨ੍ਹਾਂ ਨੂੰ ਆਪਣੀ ਇਤਿਹਾਸ ਦਾ ਫਖਰ ਹੁੰਦਾ ਨਾ, ਉਹ ਫਿਰ ਆਪਣੇ ਬਜ਼ੁਰਗਾਂ ਨੂੰ, ਸਾਡੇ ਆਪਣਾ ਅਮ, ਅ, ਗੁਰੂ ਅਰਜਨ ਦੇਵ ਜੀ ਦਾ ਇੱਕ ਇੱਕ ਬਾਣੀ ਹੈ ਜਿਹੜੀ ਗ੍ਰੰਥ ਸਾਹਿਬ ਵਿੱਚ ਵੀ ਹੈ, ਬਾਬਾਨੀਆਂ ਕਹਾਣੀਆਂ ਕਰਨ ਪੂਤ ਸਪੂਤ।
ਜੀ। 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 ਜੀ।
ਤੇ ਬੱਚਿਆਂ ਦਾ ਕੰਮ ਹੈ ਆਪਣੇ ਆਪਣੇ ਬਜ਼ੁਰਗਾਂ ਦੀ ਕਹਾਣੀਆਂ ਐਕਸਪਲੇਨ ਕਰਨ।
ਹੂੰ। ਮੈਂ ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹਾਂਗਾ, ਜਿਵੇਂ ਅਸੀਂ ਇਸ ਇਮਾਰਤ ਨੂੰ ਦੇਖ ਪਾ ਰਹੇ ਹਾਂ, ਤਾਂ ਇਸ ਇਮਾਰਤ ਨੂੰ ਸਾਂਭਣ ਦਾ ਸਿਲਸਿਲਾ ਤੁਸੀਂ ਦੱਸਿਆ ਕਿ ਪਬਲਿਕਲੀ ਆਵਾਮ ਲਈ ਉੱਨੀ ਸੌ ਪੰਜ ਤੋਂ ਅਸੀਂ ਸ਼ੁਰੂਆਤ ਕਰ ਦਿੱਤੀ, ਤੇ ਇਸ ਇਮਾਰਤ ਦੀ ਜਿਹੜੀ ਬਣਤਰ ਹੈ ਇਹ ਕਿਸ ਵੇਲੇ ਦੀ ਹੈ?
ਇਹ ਐਕਚੁਅਲੀ ਸਤਾਰਾਂ ਸੌ ਤੀਹ ਦੇ ਵਿੱਚ ਮੇਰੇ ਬਜ਼ੁਰਗਾਂ ਨੇ ਇਹ ਪੂਰੀ ਹਵੇਲੀ, ਹੁਣ ਤੇ ਹਵੇਲੀ ਦਾ ਅੱਠਵਾਂ ਹਿੱਸਾ ਹੈ, ਬੜੀ ਵੱਡੀ ਇਹ ਹਵੇਲੀ ਸੀ ਜਿਹਦੇ ਵਿੱਚ ਸਕੂਲ ਸਨ, ਜਿਹਦੇ ਵਿੱਚ ਅਸੀਂ ਸ਼ਫਾਖਾਨਾ ਬਣਾਇਆ ਸੀ, ਇੱਕ ਬੜਾ ਵੱਡਾ ਫਾਰਮੇਸੀ ਸੀ, ਤੇ ਇਹ ਬੜਾ ਵੱਡਾ ਸਾਡਾ ਹਵੇਲੀ ਦਾ ਸਿਲਸਿਲਾ ਚੱਲਦਾ ਰਿਹਾ।
ਜੀ। ਅੱਛਾ ਜੀ। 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 ਜੀ।
ਤੇ ਹੁਣ ਤੇ ਕੱਟ ਕੇ ਥੋੜ੍ਹੀ ਇਹ ਇਹ ਪਾਸਾ ਰਹਿ ਗਿਆ ਜੇ।
ਜੀ।
ਇਹ ਅਸੀਂ ਇਹਨੂੰ ਮਿਊਜ਼ੀਅਮ ਕਨਵਰਟ ਕਰਤਾ ਸੀ। ਇਹ ਇਹ ਮਰਦਾਨ ਖਾਨਾ ਸੀ।
ਜੀ। ਜੀ।
ਤੇ ਇਹ ਸਾਡਾ ਡਰਾਇੰਗ ਰੂਮ ਹੈ।
ਜੀ।
ਤੁਹਾਨੂੰ ਮੈਂ ਦੱਸਦਾ ਜੀ, ਉਹ ਪਹਿਲੇ ਨੰਬਰ ਤੇ ਤਲਵਾਰ ਤੁਸੀਂ ਦੇਖੋ, ਜਿਹੜੀ ਲੰਮੀ ਤਲਵਾਰ ਹੈ, ਉਹ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ।
ਜੀ। ਜੀ। ਹਾਂਜੀ। ਜੀ।
ਉਸ ਦੇ ਨਾਲ ਜਿਹੜੀ ਤਲਵਾਰ ਹੈ,
ਜੀ।
ਉਹ ਤਲਵਾਰ ਜਨਾਬ
ਜੀ।
ਮਹਾਰਾਜਾ ਦਲੀਪ ਸਿੰਘ ਦੀ ਹੈ ਜੀ।
ਕਿਹੜੀ ਜੀ?
ਇਹ ਛੋਟੀ
ਮਹਾਰਾਜਾ ਦਲੀਪ ਸਿੰਘ ਦੀ ਤਲਵਾਰ ਹੈ, ਇਸ਼ਾਮ ਸਿੰਘ ਅਟਾਰੀ ਜੀ ਦੀ ਤਲਵਾਰ।
ਜੀ ਜੀ ਅਟਾਰੀ ਵਾਲੇ ਦੀ ਤਲਵਾਰ ਹੈ।
ਜੀ।
ਤੇ ਇਸੇ ਤਰ੍ਹਾਂ ਇਹ ਸ਼ਸਤਰ ਜਿਹੜੇ ਲੱਗੇ ਨੇ, ਇਹ ਜ਼ਿਆਦਾਤਰ ਸਿੱਖ ਅਹਿਦ ਦੇ ਲੱਗੇ ਨੇ।
ਜੀ। ਜੀ।
ਮਹਾਰਾਜਾ ਦੀ ਕਮਾਲ ਸੀ ਕਿ ਮਹਾਰਾਜਾ ਨੇ ਕਦੀ ਆਪਣੇ ਦੁਸ਼ਮਣ ਨੂੰ ਜ਼ਲੀਲ ਨਹੀਂ ਸੀ ਕੀਤਾ।
ਅੱਛਾ।
ਜਿਸ ਵੇਲੇ ਵੀ ਫਤਹ ਹਾਸਿਲ ਕਰਦਾ ਸੀ ਨਾ, ਤੇ ਮਹਾਰਾਜਾ ਰਣਜੀਤ ਸਿੰਘ ਆਪਣੇ ਆਪਣੇ ਦੁਸ਼ਮਣ ਨੂੰ ਗਲੇ ਲਾ ਲੈਂਦਾ ਸੀ।
ਜੀ। ਜੀ। ਜੀ।
ਇਸੇ ਤਰ੍ਹਾਂ ਜਿਸ ਵੇਲੇ ਅਠਾਰਾਂ ਸੌ ਚੌਂਤੀ ਦੇ ਵਿੱਚ ਜਿਸ ਵੇਲੇ ਡੇਰੇ ਜਾਤ ਫਤਹ ਹੋਏ ਨੇ ਬਲੋਚਿਸਤਾਨ ਦੇ ਇਲਾਕੇ, ਤੇ ਮੀਰ ਬਹਿਰਾਮ ਖਾਨ ਮਜ਼ਾਰੀ ਮਹਾਰਾਜ ਤੋਂ ਮਿਲਣ ਆਇਆ, ਤੇ ਉਹਨਾਂ ਨੇ ਮਹਾਰਾਜ ਦੇ ਨਾਲ ਸੁਲ੍ਹਾ ਕਰ ਲਿੱਤੀ।
ਹਾਂਜੀ। ਜੀ। ਜੀ। ਜੀ।
ਤੇ ਮੀਰ ਬਹਿਰਾਮ ਖਾਨ ਮਜ਼ਾਰੀ ਨੂੰ ਕਹਿੰਦਾ ਹੈ ਕਿ ਮਹਾਰਾਜ, ਮੈਂ ਬਹਾਦਰੋਂ ਕੀ ਕਦਰ ਕਰਤਾ ਹੂੰ, ਤੇ ਮੈਨੂੰ ਤੇਰੀ ਜ਼ਮੀਨ ਤੋਂ ਕੋਈ ਦੇਣਾ ਲੈਣਾ ਨਹੀਂ, ਅੱਜ ਤੋਂ ਬਾਅਦ ਉਹ ਤੇਰੀ ਹੈ, ਬਾਕੀ ਜਿਹੜੇ ਮੈਂ ਫਤਹ ਕੀਤੀ ਅੱਜ ਤੋਂ ਬਾਅਦ ਉਹ ਵੀ ਤੇਰੀ ਹੈ।
ਹੂੰ। ਜੀ।
ਪਰ
ਤੁਸੀਂ ਬੜੀ ਖੂਬਸੂਰਤ ਉਦਾਹਰਨ ਦਿੱਤੀ ਹੈ। ਅੱਜ ਕੱਲ੍ਹ ਦੇ ਸਿਆਸਤਦਾਨ ਆਪੋਜੀਸ਼ਨ 'ਚ ਬੈਠੇ ਨੂੰ ਸਹਾਰਦੇ ਨਹੀਂ, ਤੁਸੀਂ ਕਹਿੰਦੇ ਹੋ ਤੇ ਉਹ ਜਿੱਤ ਕੇ ਇੰਨੇ ਨਿਮਰ ਰਹਿੰਦੇ।
ਨਹੀਂ ਸਰ, ਇਹੀ ਤੇ ਗੱਲ ਹੈ। ਦੇਖੋ, ਅਸੀਂ ਆਪਣੇ ਇਤਿਹਾਸ ਤੋਂ ਸਿੱਖਣਾ ਹੈ, ਮਹਾਰਾਜ ਕੋਲੋਂ ਸਿੱਖੋ ਯਾਰ। ਇਹ ਉਹਦੀ ਮਿਸਾਲ ਸਾਡੇ ਕੋਲ ਇੰਨੀ ਜ਼ਿਆਦਾ ਇੰਨੀਆਂ ਮਿਸਾਲਾਂ ਨੇ ਕਿ ਮਹਾਰਾਜ ਨੇ ਕਦੀ ਆਪਣੇ ਦੁਸ਼ਮਣ ਨੂੰ ਜ਼ਲੀਲ ਨਹੀਂ ਸੀ ਕੀਤਾ।
ਜੀ। ਹੂੰ।
ਉਹ ਹਮੇਸ਼ਾ, ਉਹਨੇ ਢਾਈ ਸੌ ਸਾਲ ਪਹਿਲੇ ਪੂਰੀ ਦੁਨੀਆ ਦੇ ਵਿੱਚ ਸਾਨੂੰ ਕਰਕੇ ਦਿਖਾਇਆ
ਜੀ। ਕੁਝ ਸ਼ਸਤਰ ਇੱਧਰ ਹੋਰ ਨਜ਼ਰ ਆ ਰਹੇ ਨੇ, ਉਹਨਾਂ ਬਾਰੇ ਵੀ ਥੋੜ੍ਹੀ ਜਾਣਕਾਰੀ।
ਜੀ। ਗਨਸ ਨੇ ਗਨਸ ਨੇ ਕੁਛ ਬ੍ਰਿਟਿਸ਼ ਦੌਰ ਦੀਆਂ ਗੰਨਾਂ ਨੇ, ਬਾਕੀ
ਜੀ। ਜੀ। ਕੁੱਲ ਕਿੰਨੇ ਕੁ ਚਿੰਨ੍ਹ ਹੋਣਗੇ ਇਸ ਮਿਊਜ਼ੀਅਮ ਦੇ ਅੰਦਰ ਜਿਹੜੇ ਤੁਸੀਂ ਸਾਂਭੇ?
ਵੀਹ ਹਜ਼ਾਰ ਤੋਂ ਜ਼ਿਆਦਾ।
ਜੀ।
ਇਹ ਦੇਖੋ ਸਰ, ਇਹ ਓਰੀਜਨਲ ਗਨ ਨੇ ਮੀਰ ਬਹਿਰਾਮ ਖਾਨ ਮਜ਼ਾਰੀ ਨੇ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤੀ ਸੀ, ਉਹਨਾਂ ਦਾ ਨਾਂ ਇੱਥੇ ਸਕ੍ਰਿਪਟਡ ਹੈ, ਇਹ ਉਰਦੂ ਵਿੱਚ ਲਿਖਿਆ ਮੀਰ ਬਹਿਰਾਮ ਖਾਨ ਮਜ਼ਾਰੀ, he died in eighteen thirty seven.
ਜੀ। ਜੀ। ਇਹ ਉਰਦੂ ਚ ਲਿਖਿਆ। ਜੀ ਜੀ।
ਮਹਾਰਾਜ ਨੇ ਤੇ ਫੌਤ ਹੋਣ ਦਾ ਬੜਾ ਗਮ ਕੀਤਾ ਸੀ ਕਿ ਬੜਾ ਕਮਾਲ ਆਦਮੀ ਹੈ ਜਿਹੜਾ ਚਲਾ ਗਿਆ।
ਜੀ।
ਐਸੇ ਤਰ੍ਹਾਂ ਇਹ ਕਲੀਨ ਮੈਂ ਤੁਹਾਨੂੰ ਦਿਖਾਣਾ, ਇਹ ਤੋਸ਼ਾਖਾਨਾ ਲਾਹੌਰ ਤੋਂ ਆਇਆ, ਲਾਹੌਰ ਫੋਰਟ ਤੋਂ ਆਇਆ, ਤੇ ਮਹਾਰਾਜਾ ਨੇ ਇਹ ਕਲੀਨ ਫਕੀਰ ਸਾਹਿਬ ਨੂੰ ਤੋਹਫੇ 'ਚ ਦੇ ਦਿੱਤਾ ਸੀ, ਕਿਉਂਕਿ ਇਹ ਕਾਲੀਨ was wrapped in a buffalo skin, ਉਹਦੇ ਚੋਂ ਸਮੈਲ ਆ ਰਹੀ ਸੀ।
ਜੀ। ਜੀ। ਅੱਛਾ। ਹੂੰ।
ਇਹ ਸ਼ਾਹਜਹਾਨ ਦੇ ਦੌਰ ਦਾ ਕਲੀਨ ਹੈ, ਇਸ ਦੇ ਵਿੱਚ ਪੂਰਾ ਇਨਸਾਨ ਦਾ ਚਿਹਰਾ ਬਣਿਆ।
ਹੂੰ। ਇੱਕ ਗੱਲ ਹੋਰ ਦੱਸੋ, ਇੱਕ ਤਾਂ ਜਦੋਂ ਮਹਾਰਾਜਿਆਂ ਦੀ ਇੱਕ ਰਿਆਸਤ ਹੁੰਦੀ ਹੈ, ਇੱਕ ਰਾਜ ਹੁੰਦਾ ਹੈ, ਉਸ ਦੇ ਵਿੱਚ ਬਹੁਤਾ ਇਹ ਸਮਝਿਆ ਜਾਂਦਾ ਹੈ ਇਤਿਹਾਸ ਦੇ ਪੰਨਿਆਂ ਵਿੱਚ ਕਿ ਅਮੀਰ ਅਮੀਰ ਨੂੰ ਤੋਹਫੇ ਦਿੰਦਾ ਰਿਹਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਲੋਕਾਂ ਦੀ, ਆਵਾਮ ਦੀ ਥਾਂ ਕਿੱਥੇ ਸੀ?
ਓ ਹੋ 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 ਹੋ, ਤੁਹਾਨੂੰ ਇਹ ਨਹੀਂ ਪਤਾ ਕਿ ਸਾਡਾ ਰਾਜਾ ਪਾਂਡੀ ਰਾਜਾ ਵੀ ਸੀ। ਪਾਂਡੀ ਰਾਜਾ, ਪਾਂਡੀ ਸਮਝਦੇ ਹੋ ਨਾ, ਜਿਹੜਾ ਬੋਝ ਉਠਾਉਂਦੇ ਨੇ।
ਜੀ। ਜੀ।
ਮਹਾਰਾਜ ਨੇ ਤੇ ਸਰਕਾਰੀ ਤੌਰ ਤੇ ਆਪਣਾ ਸਾਰਾ ਕੁਝ
ਜੀ।
ਆਵਾਮ ਵਾਸਤੇ ਖੋਲ ਕੇ ਰੱਖਿਆ ਸੀ।
ਜੀ।
ਕੋਈ ਸੋਕਾ ਪੈ ਗਿਆ, ਕੋਈ ਕੋਈ ਪ੍ਰੋਬਲਮ ਹੋ ਗਈ, ਤੇ ਮਹਾਰਾਜਾ ਰਣਜੀਤ ਸਿੰਘ ਨੇ
ਜੀ।
ਆਪਣੇ ਗੁਦਾਮਾਂ ਦੇ ਦਰਵਾਜ਼ੇ ਖੋਲ੍ਹ ਕੇ ਗਰੀਬਾਂ ਨੂੰ ਅਨਾਜ ਵੰਡੇ ਨੇ।
ਮਤਲਬ ਭੁੱਖ ਜਦੋਂ ਹੀ ਦੇਖਦੇ ਸੀ ਬਰਦਾਸ਼ਤ ਨਹੀਂ ਸੀ ਹੁੰਦੀ।
ਉਹ ਨਹੀਂ ਇੰਪੋਸੀਬਲ, ਭੁੱਖ ਤੇ ਹੈ ਹੀ ਨਹੀਂ ਸੀ ਨਾ।
ਹੂੰ ਮੰਨ ਲਓ ਜੇ ਕਾਲ ਪਏ ਕਰਕੇ ਜਾਂ ਕਿਸੇ ਵਜ੍ਹਾ ਕਰਕੇ।
ਜੇ ਕਾ ਕਾਲ ਪਿਆ ਸੀ ਇੱਕ
ਹੂੰ ਜੀ
ਮਾਰਾ, ਉਹ ਕਾਲ ਪਿਆ ਸੀ ਜੀ ਇੱਕ ਵਾਰੀ ਕਸ਼ਮੀਰ ਦੇ ਵਿੱਚ ਪਿਆ ਸੀ, ਕਿਉਂਕਿ ਉੱਥੋਂ ਦਾ ਜਿਹੜਾ ਮਹਾਰਾਜ ਨੇ ਗਵਰਨਰ ਬਣਾ ਕੇ ਭੇਜਿਆ ਸੀ, ਉਹਨੇ ਜ਼ੁਲਮ ਕੀਤਾ, ਆਵਾਮ ਨੂੰ ਪੈਸੇ ਨਾ ਕੁਛ ਨਾ ਕੀਤਾ ਤੇ ਉਹ ਕਾਲ ਪੈ ਗਿਆ ਸੀ।
ਜੀ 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 ਜੀ।
ਮਹਾਰਾਜ ਨੂੰ ਬੜਾ ਗੁੱਸਾ ਚੜ੍ਹਿਆ ਤੇ ਮਹਾਰਾਜ ਚਲੇ ਗਏ ਕਸ਼ਮੀਰ।
ਅੱਛਾ।
ਉੱਥੇ ਜਾ ਕੇ ਉਹ ਪੈਸੇ ਰਿਕਵਰ ਕਰਾਏ ਤੇ ਤੁਸੀਂ ਸਮਝ ਲਓ ਕਿ ਇੱਕ ਕਮਾਲ ਹਿਕਮਤ ਅਮਲੀ ਨਾਲ ਕਸ਼ਮੀਰ ਨੂੰ ਫਿਰ ਤਰੋ ਤਾਜ਼ਾ ਕੀਤਾ।
ਜੀ ਜੀ ਜੀ। ਇਹ ਪੂਰੀ ਇਮਾਰਤ ਦੇ ਅੰਦਰ ਜਿੱਥੇ ਵੀ ਅਸੀਂ ਜਾਵਾਂਗੇ, ਕੋਈ ਨਾ ਕੋਈ ਇਤਿਹਾਸਕ ਸਾਨੂੰ ਚਿੰਨ੍ਹ ਜ਼ਰੂਰ ਮਿਲੇਗਾ।
ਬਿਲਕੁਲ ਐਸੇ ਤਰ੍ਹਾਂ ਹੀ ਇਸ ਇਸ ਕਰਕੇ ਤਾਂ ਤੁਹਾਨੂੰ ਮੈਂ ਸੈਰ ਕਰਾ ਰਿਹਾ ਫਕੀਰ ਖਾਨੇ।
ਜੀ ਜੀ ਜੀ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰ ਉਸ ਮਿਊਜ਼ੀਅਮ ਦੀ ਸਾਂਝੀ ਕਰ ਰਹੇ ਹਾਂ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਦੀਆਂ ਅਣਮੁੱਲੀਆਂ ਚੀਜ਼ਾਂ ਨੇ, ਚਿੰਨ੍ਹ ਨੇ ਜਿਹੜੇ ਉਹ ਦੇਖੇ ਜਾ ਸਕਦੇ ਨੇ। ਔਰ ਇੱਕ ਮਿਊਜ਼ੀਅਮ ਦੀ ਹੋਰ ਤਸਵੀਰ, ਇੱਕ ਹੋਰ ਕਮਰਾ ਜਿਹੜਾ ਉਹ ਇਹਨਾਂ ਤਸਵੀਰਾਂ ਦੇ ਨਾਲ, ਇਹਨਾਂ ਚਿੰਨ੍ਹਾਂ ਦੇ ਨਾਲ ਭਰਿਆ ਪਿਆ ਜੀ।
ਅਲਹਮਦੁਲਿਲਾ ਜੀ, ਇਹ ਉਹ ਕਮਰੇ ਨੇ ਜਿਸ ਤਰ੍ਹਾਂ ਮੇਰੇ ਬਜ਼ੁਰਗ ਰਹਿੰਦੇ ਸਨ, ਇਸ ਤਰ੍ਹਾਂ ਸਜਾ ਕੇ ਚੀਜ਼ਾਂ ਰੱਖੀਆਂ ਨੇ।
ਜੀ ਜੀ ਜੀ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਹਾਸਲ ਕਿਵੇਂ ਹੋਈਆਂ, ਕਿਸ ਬਦੌਲਤ ਹੋਈਆਂ?
ਇੱਕ ਤੇ ਸਾਡਾ ਬੜਾ ਅਮੀਰ ਖਾਨਦਾਨ ਸੀ ਜੀ,
ਜੀ
ਤੇ ਬਜ਼ੁਰਗਾਂ ਨੇ ਆਪਣੇ ਸ਼ੌਕ ਤੋਂ ਜਮ੍ਹਾਂ ਕੀਤੀਆਂ।
ਜੀ
ਜਿਵੇਂ ਇਹ ਤਸਵੀਰ ਤੁਹਾਨੂੰ ਦਿਖਾਨਾ, ਇਹ ਮਹਾਰਾਜਾ ਸ਼ੇਰ ਸਿੰਘ ਦੀ ਤਸਵੀਰ ਹੈ,
ਜੀ
ਖੇਰ ਸਿੰਘ ਨੇ ਬਣਾਈ ਹੈ, ਬੜਾ ਵੱਡਾ ਆਰਟਿਸਟ ਸੀ।
ਜੀ
ਲਓ, ਉਹਦੀ ਐਲਬਮ ਦੇ ਵਿੱਚ ਇਹ ਖੇਰ ਸਿੰਘ ਦੀ ਤਸਵੀਰ ਹੈ, ਇਹ ਸ਼ੇਰ ਸਿੰਘ ਦੀ।
ਜੀ।
Same painting is right here.
ਹੂੰ
ਇਸ ਤਸਵੀਰ ਉੱਤੇ ਮੈਂ ਦੋ ਘੰਟੇ ਬੋਲ ਸਕਦਾ ਜੀ।
ਅੱਛਾ।
ਇਹ ਸਿੱਖ ਮਿਨੀਏਚਰਸ ਵਿੱਚ ਇਹਦਾ ਬੜਾ ਵੱਡਾ ਮਕਾਮ ਹੈ।
ਜੀ
ਇਸੇ ਤਰ੍ਹਾਂ ਇਹ ਢਾਲ ਜਿਹੜੀ ਹੈ ਮਹਾਰਾਜਾ ਰਣਜੀਤ ਸਿੰਘ ਦੀ ਪਰਸਨਲ ਢਾਲ ਹੈ।
ਜੀ ਅੱਛਾ।
ਇਹ ਤਲਵਾਰ ਫਕੀਰ ਅਜ਼ੀਜ਼ੁੱਦੀਨ ਦੀ ਹੈ।
ਮਤਲਬ ਕਿਸੇ ਵੇਲੇ ਮਹਾਰਾਜਾ ਰਣਜੀਤ ਸਿੰਘ ਦੇ ਹੱਥਾਂ ਦੇ ਨਾਲ ਇਹ ਚੱਕੀ ਗਈ ਹੈ।
ਇਹ ਢਾਲ ਜੀ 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 ਇਹ ਪਰਸਨਲ ਢਾਲ ਹੈ।
ਹੂੰ
ਜ਼ਰਾ ਗੌਰ ਨਾਲ ਵੇਖੋ ਨਾ, ਇਹਦੇ ਮਹਾਰਾਜਾ ਦੀ ਛਵੀ ਬਣੀ, ਤਸਵੀਰ ਬਣੀ ਹੈ, ਸ਼ੇਰ ਦਾ ਸ਼ਿਕਾਰ ਕਰ ਰਹੇ ਨੇ,
ਜੀ ਜੀ ਜੀ
ਡੈਵਲ ਨਾਲ ਸ਼ਿਕਾਰ ਲੜਦੇ ਪਏ ਨੇ।
ਜੀ।
ਇਹ ਪੂਰਾ ਇਹ ਸਾਰਾ ਸੋਨੇ ਦਾ ਕੰਮ ਹੈ।
ਹੂੰ ਜੀ।
ਹੋਰ ਅਜਿਹੀ ਨਿਸ਼ਾਨੀ ਇਸ ਕਮਰੇ ਦੇ ਅੰਦਰ ਜਿਹੜੀ ਉਸ ਰਾਜ ਦੇ ਬਾਰੇ ਬਿਆਨ ਕਰਦੀ ਹੈ ਆਪਣੇ ਆਪ।
ਹਾਂਜੀ, ਇਹ ਵੇਖੋ, ਉਹ ਤੇ ਮੇਰੇ ਬਜ਼ੁਰਗ ਨੇ ਫਕੀਰ ਸਿੰਘ ਗੁਲਾਮ ਜੀ, ਉਹਨਾਂ ਦੇ ਤਿੰਨ ਬੇਟੇ ਨੇ, ਫਕੀਰ ਅਜ਼ੀਜ਼ੁੱਦੀਨ ਪਹਿਲੇ ਨੰਬਰ ਤੇ, ਫਿਰ ਫਕੀਰ ਇਮਾਮੁੱਦੀਨ, ਫਿਰ ਫਕੀਰ ਨੂਰੁੱਦੀਨ।
ਜੀ ਜੀ ਉਹ ਤਸਵੀਰ ਦੇ ਵਿੱਚ ਜੀ। ਜੀ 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 ਜੀ
ਇਹ ਕੋਟ ਹੈ ਫਕੀਰ ਨੂਰੁੱਦੀਨ ਦਾ।
ਜੀ
ਉਹਨਾਂ ਦੇ ਬੱਚੇ, ਫੈਮਿਲੀ ਸਾਹਮਣੇ ਬੈਠੀ।
ਜੀ।
ਇਹ ਸਾਰਾ ਸਿੱਖ ਹੈ ਦੇ ਦੌਰ ਦੀਆਂ ਪੇਂਟਿੰਗਾਂ ਨੇ।
ਇੱਕ ਮੈਂ ਤੁਹਾਡੇ ਤੋਂ ਹੋਰ ਸੈਫੁਦੀਨ ਸਾਹਿਬ ਪੁੱਛਣਾ ਚਾਹਾਂਗਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਵੇਲੇ ਦੀਆਂ ਕਈ ਚੀਜ਼ਾਂ ਅਜਿਹੀਆਂ ਵੀ ਸਾਹਮਣੇ ਆਉਂਦੀਆਂ ਇਤਿਹਾਸ ਦੇ ਅੰਦਰ।
ਜੀ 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 ਇਹ ਦੇਖੋ ਸਰ, ਇਹ ਛੋਟੀ ਤੋਪ ਹੈ ਮਹਾਰਾਜਾ ਦਲੀਪ ਸਿੰਘ ਦੀ।
ਜੀ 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 ਅੱਛਾ।
ਇਹ ਜਨਰਲ ਵੰਤੂਰ ਗਿਆ ਸੀ ਯੂਰਪ ਤੇ ਉੱਥੋਂ ਇਟਲੀ ਤੋਂ ਇਹ ਕੰਡੋਲਾ ਦਾ ਇਹ ਲੈ ਕੇ ਆਇਆ ਸੀ।
ਜੀ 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 ਮੈਂ ਜੋ ਪੁੱਛਣਾ ਚਾਹੁੰਦਾ ਸੀ, ਅਸੀਂ ਨਿਸ਼ਾਨੀਆਂ ਬਾਰੇ ਵੀ ਆਵਾਂਗੇ, ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਕਿਹੜੇ-ਕਿਹੜੇ ਵਰਗ ਦੀ ਨੁਮਾਇੰਦਗੀ ਹੈ ਜਿਹੜੀ ਉਹ ਪਹਿਲ ਦੇ ਆਧਾਰ ਤੇ ਹੁੰਦੀ ਸੀ, ਕਿਸੇ ਨਾਲ ਕੋਈ ਵਿਤਕਰਾ ਵੀ ਹੁੰਦਾ ਸੀ?
ਨਹੀਂ, ਵਿਤਕਰਾ ਨਹੀਂ। It was a secular government of Maharaj.
ਹੂੰ
ਉਹਦੇ ਵਿੱਚ ਕੋਈ ਲੈਂਗੁਏਜ ਟੈਨਸ਼ਨ ਨਹੀਂ ਸੀ।
ਜੀ
ਮਹਾਰਾਜ ਆਪ ਤੇ ਉਹ ਪੜ੍ਹਦੇ ਪੰਜਾਬੀ ਬੋਲਦੇ ਸਨ, ਮਗਰ ਫਾਰਸੀ ਵੀ ਜਾਣਦੇ ਸਨ ਤੇ ਉਹਨਾਂ ਦੀ ਕੋਰਟ ਲੈਂਗੁਏਜ ਜਿਹੜੀ ਸੀ ਫਾਰਸੀ ਸੀ।
ਜੀ ਹੂੰ ਜੀ
ਪੰਜਾਬੀ ਜਿਹੜਾ ਸੀ ਨਾ, ਮਹਾਰਾਜ ਦੇ ਦੌਰ ਦਾ ਪੰਜਾਬ,
ਜੀ ਹੂੰ
ਅਸੀਂ ਕਈ ਜ਼ਬਾਨਾਂ ਲਿਖ, ਪੜ੍ਹ, ਬੋਲ, ਸਮਝ ਸਕਦੇ ਸਾਂ।
ਹੂੰ
ਪੰਜਾਬੀ ਕੋਈ ਗੂੰਗਾ ਬਹਿਰਾ ਸੀ ਮਹਾਰਾਜ ਦੇ ਦੌਰ ਵਿੱਚ?
ਨਹੀਂ।
ਲੈਂਗੁਏਜ ਦਾ ਮਸਲਾ ਨਹੀਂ ਸੀ।
ਹੂੰ
ਅੱਜ ਮਾਂ ਬੋਲੀ ਮਾਂ ਬੋਲੀ ਅਸੀਂ ਕਰ ਰਹੇ ਹਾਂ, ਮਹਾਰਾਜ ਦੇ ਦੌਰ ਵਿੱਚ ਮਾਂ ਬੋਲੀ ਦਾ ਮਸਲਾ ਹੀ ਨਹੀਂ ਸੀ।
ਜੀ ਹੂੰ
ਸਮਝ ਆਈ ਤੁਹਾਨੂੰ?
ਕਿਉਂਕਿ ਹਰੇਕ ਦੀ ਕਦਰ ਸੀ ਆਪੋ ਆਪਣੇ ਥਾਂ ਦੇ ਉੱਤੇ, ਜੋ ਮਰਜ਼ੀ ਬੋਲੇ।
ਦੇਖੋ, ਇੱਕ ਪੰਜਾਬੀ ਨੇ
ਜੀ
ਇੱਕ ਕਸ਼ਮੀਰੀ ਔਰਤ ਨਾਲ ਸ਼ਾਦੀ ਕੀਤੀ, ਉਹਦਾ ਪੁੱਤਰ ਪੈਦਾ ਹੋਇਆ, ਉਹਦੀ ਮਾਂ ਬੋਲੀ ਕੀ ਹੋਏਗੀ?
ਹੂੰ ਜੀ
ਕਸ਼ਮੀਰੀ,
ਹੂੰ ਜੋ ਮਾਂ ਬੋਲੇਗੀ ਜਾਂ ਸਿਖਾਏਗੀ।
ਜੋ ਮਾਂ ਬੋਲੇਗੀ, ਜਾਂ ਪਿਓ ਦੀ ਬੋਲੀ ਤਾਂ ਪੰਜਾਬੀ ਸੀ।
ਹੂੰ
ਸੋ ਪੰਜਾਬੀ ਜਿਹੜਾ ਸੀ, ਉਹਦੀਆਂ ਕਈ ਜ਼ਬਾਨਾਂ ਤੇ ਉਹਨੂੰ ਅਬੂਰ ਹਾਸਿਲ ਸੀ।
ਹੂੰ
ਪੰਜਾਬੀ ਕੋਈ ਗੂੰਗਾ ਬਹਿਰਾ ਸੀ? ਮੈਂ ਫਿਰ ਰਿਪੀਟ ਕਰ ਰਿਹਾ, ਪੰਜਾਬੀ ਸਾਹਮਣੇ ਵਾਲੇ ਦਾ ਜ਼ਬਾਨ ਵਿੱਚ ਉਹਨੂੰ ਜਵਾਬ ਦਿੰਦਾ ਸੀ।
ਹੂੰ ਜੀ
ਸਾਡੇ ਤੇ ਲੈਂਗੁਏਜ ਬੈਰੀਅਰਸ ਹੀ ਕੋਈ ਨਹੀਂ ਸਨ।
ਜੀ
ਸਾਡੇ ਕੋਲ ਤੇ Farsi was the second language of Punjabi.
ਆ ਤੁਸੀਂ ਇਤਿਹਾਸ ਤੋਂ ਵੀ ਬਹੁਤ ਬਰੀਕੀ ਦੇ ਨਾਲ ਜਾਣੂ ਹੋ ਔਰ ਇੱਕ ਵਿਰਾਸਤ ਤੁਹਾਡੀ ਆਪਣੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਦੀ ਜੁੜੀ ਹੋਈ ਹੈ। ਇਹ ਗੱਲ ਹੋਰ ਜਾਣੂ ਕਰਾਓ, ਬਹੁਤ ਥਾਵਾਂ ਦੇ ਉੱਤੇ ਅਸੀਂ ਕਿਸੇ ਨਾ ਕਿਸੇ ਤੋਂ ਜ਼ੁਬਾਨ ਦਰ ਜ਼ੁਬਾਨ ਸੁਣਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਮਸਜਿਦ ਦੀ ਉਸਾਰੀ ਕਰਵਾਈ ਜਾਂ ਕਿਤੇ ਰੋਕ ਵੀ ਲਾਈ ਕਿ ਇੱਥੇ ਜਾਣਾ ਮਨਾ ਹੈ।
ਬਿਲਕੁਲ ਐਸੀ ਗੱਲ ਨਹੀਂ। ਮੈਂ ਤੁਹਾਨੂੰ ਹੁਣੇ ਡਾਕੂਮੈਂਟ ਦਿਖਾਣਾ,
ਜੀ
ਮੈਂ ਤੁਹਾਨੂੰ ਹੁਣੇ ਡਾਕੂਮੈਂਟ ਦਿਖਾਣਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਦੌਰ ਦੇ ਵਿੱਚ ਮੁਸਲਮਾਨਾਂ ਦੀ ਮਸਜਿਦਾਂ ਨੂੰ, ਉਹਨਾਂ ਦੇ ਪ- ਪਵਿੱਤਰ ਸਥਾਨਾਂ ਨੂੰ ਅ, ਮ- ਅ, ਮੁਸਲਮਾਨਾਂ ਦੀ ਜਿਹੜੇ ਮਜ਼ਾਰਾਤ ਨੇ, ਉਹਨਾਂ ਨੂੰ ਬਾਕਾਇਦਾ ਗ੍ਰਾਂਟ ਦਿੱਤੀ ਹੈ।
ਜੀ ਜੀ। ਅੱਛਾ।
ਜੀ, ਉਹ ਮੈਂ ਤੁਹਾਨੂੰ ਹੁਣੇ ਦਿਖਾਣਾ, ਪੇਪਰਸ ਦਿਖਾਣਾ।
ਇਸੇ ਤਰ੍ਹਾਂ ਜਿਹੜੇ ਹੋਰ ਧਰਮਾਂ ਦੇ ਸੀ, ਉਹਨਾਂ ਦੇ ਵੀ ਜਿਹੜੇ ਧਾਰਮਿਕ ਸਥਾਨਾਂ ਨੂੰ ਸਾਂਭਿਆ।
ਐਸੇ ਤਰ੍ਹਾਂ ਜੀ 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 ਮੈਂ ਤਾਂ ਸਿਰਫ ਮੁਸਲਮਾਨ ਦੀ ਗੱਲ ਕਰ ਰਿਹਾ ਜੀ।
ਜੀ ਜੀ। ਇਹ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ ਜੀ
ਇਹ ਮੇਰੇ ਦਾਦਾ ਨੇ ਫਕੀਰ ਸੈਯਦ ਜਲਾਲੁੱਦੀਨ, ਉਹ ਮੇਰੇ ਪੜਦਾਦਾ ਨੇ ਫਕੀਰ ਸੈਯਦ ਕਮਰੁੱਦੀਨ।
ਜੀ ਜੀ ਜਿਹੜੇ ਸਭ ਤੋਂ ਉੱਪਰ ਫੋਟੋ ਹੈ।
ਹਾਂਜੀ, ਉਹ ਜਿਹੜੀ ਤਸਵੀਰ ਹੈ, ਇਹ ਮਹਾਰਾਣੀ ਜਿੰਦਾ ਦੇ ਨਾਲ ਰਹੇ ਨੇ
ਜੀ ਜੀ। ਅੱਛਾ ਜੀ।
ਜੀ।
ਇਹ ਤਸਵੀਰ,
ਇਹ ਕਾਲੀ ਸੈਂਟਰ 'ਚ
ਇਹ ਜੋ ਤਸਵੀਰ ਨਜ਼ਰ ਆ ਰਹੀ ਹੈ, ਮਹਾਰਾਣੀ ਜਿੰਦਾ ਦੇ ਨਾਲ ਇਹਨਾਂ ਨੇ ਆਪਣੀ ਸੇਵਾਵਾਂ ਦਿੱਤੀ।
ਇਹਨਾਂ ਨੇ ਸਫ ਆਪਣੀ ਸੇਵਾ ਦਿੱਤੀ ਜੀ।
ਹੂੰ। ਇਸ ਪਾਸੇ ਵੀ ਕੁਝ ਹੋਰ ਨਿਸ਼ਾਨੀਆਂ ਉਸ ਵੇਲੇ ਦੀਆਂ ਨੇ।
ਉਹ ਬੇਸ਼ੁਮਾਰ ਨਿਸ਼ਾਨੀਆਂ, ਕੋਈ ਮਹਾਰਾਜ ਦੀ ਨਿਸ਼ਾਨੀਆਂ ਸਾਡੇ ਕੋਲ ਖਤਮ ਨਹੀਂ ਹੁੰਦੀਆਂ।
ਜੀ ਜੀ।
ਇਹ ਦੇਖੋ, ਇਹ ਵਾਟਰ ਫਿਲਟਰ ਹੈ, ਲਾਹੌਰ ਫੋਰਟ ਤੋਂ ਆਇਆ।
ਅੱਛਾ ਜੀ।
ਇਹਨੂੰ ਗੰਦੇ ਪਾਣੀ ਦੇ ਜੋਹੜ ਵਿੱਚ ਰੱਖ ਦਿੱਤਾ ਜਾਏ ਨਾ, ਤੇ ਪੀਣੇ ਦਾ ਪਾਣੀ ਇਸਕੇ ਅੰਦਰ ਆ ਜਾਂਦਾ ਹੈ, ਇਕੱਠਾ ਹੋ ਜਾਂਦਾ, ਜਿਵੇਂ ਸਕਿਨ ਦਾ ਹੈ ਨਾ
ਜੀ। ਅੱਛਾ। ਪੁਰਾਣੇ ਦੌਰ ਦਾ ਆਰ ਓ ਸਿਸਟਮ।
ਆਰ ਓ ਸਿਸਟਮ ਜੀ।
ਜੀ
ਇਹਨੂੰ ਰਿਵਰਸ ਆਸਮੋਸਿਸ ਕਹਿੰਦੇ ਆ।
ਜੀ ਜੀ
ਐਸੇ ਤਰ੍ਹਾਂ ਸਾਡੇ ਕੋਲ ਜ਼ਰੂਫ ਨੇ ਜਿਹੜਾ ਨਾਈਨਟੀਨ ਸੈਂਚੁਰੀ ਦੇ ਨੇ, ਬੜੇ ਖੂਬਸੂਰਤ, ਬੜੇ ਆਲੀਸ਼ਾਨ ਬਰਤਨ ਜਿਹੜੇ ਇਸਤੇਮਾਲ ਹੁੰਦੇ ਸਨ ਉਸ ਜ਼ਮਾਨੇ ਦੇ ਵਿੱਚ।
ਜੀ ਜੀ। ਹੂੰ। ਜੀ। ਹੂੰ
ਇਹ ਇਹ ਬਰਤਨ ਉੱਥੋਂ ਦੇ ਨੇ।
ਹੂੰ।
ਹੁਣ ਇਹ ਦੇਖੋ, ਸਾਹਮਣੇ ਵਾਲੀ ਜਿਹੜੀ ਪਲੇਟ ਹੈ, ਇਹ ਓਰੀਜਨਲ ਪਲੇਟ ਹੈ ਪੈਟਰਾਡੋਰਾ ਦੀ, ਮਹਾਰਾਜਾ ਰਣਜੀਤ ਸਿੰਘ ਦੀ, ਲਾਹੌਰ ਵਿੱਚ ਹੀ ਬਣੀ ਹੈ।
ਜੀ ਜੀ ਜੀ। ਇਹ ਅਸੀਂ ਜਿੱਥੇ ਨਿਸ਼ਾਨੀਆਂ ਦੇ ਰੂਬਰੂ ਕਰਵਾ ਰਹੇ ਹਾਂ, ਉੱਥੇ ਹੀ ਸਾਨੂੰ ਫਕੀਰ ਸੈਫੁਦੀਨ ਜੀ ਆਪਣੀ ਵਿਰਾਸਤ ਬਾਰੇ ਔਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਦੀਆਂ ਕੁਝ ਅਹਿਮ ਗੱਲਾਂ ਨੇ, ਜਿਹੜੀਆਂ ਬਹੁਤੀਆਂ ਜਿਹੜੀਆਂ ਨੇ ਸਿਲੇਬਸ ਦਾ ਹਿੱਸਾ ਨਹੀਂ ਕਈ ਵਾਰੀ ਬਣ ਪਾਉਂਦੀਆਂ ਜਾਂ ਬਣਾਈਆਂ ਨਹੀਂ ਜਾਂਦੀਆਂ, ਉਸ ਤੋਂ ਵੀ ਜਾਣੂ ਹੋਣਾ ਬੜਾ ਜ਼ਰੂਰੀ ਹੈ। ਇਸੇ ਕਰਕੇ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਨਾਲ ਗੱਲਬਾਤ ਕਰੀਏ।
ਹੁਣ ਇਹ ਦੇਖੋ ਸਰ, ਇਹ ਮਹਾਰਾਜ ਦਾ ਰਾਇਲ ਕਿਚਨ ਦਾ ਮੈਂ ਥੱਲੇ ਗੱਲ ਕੀਤੀ ਹੈ।
ਜੀ ਜੀ
ਉੱਥੇ ਇੱਕ ਬਰਤਨ ਇਸਤੇਮਾਲ ਹੁੰਦੇ ਸਨ ਜਿਹਨੂੰ ਕਹਿੰਦੇ ਨੇ ਸੈਲੇਡੌਨ।
ਜੀ।
ਜੇ ਜ਼ਹਿਰ ਵਾਲਾ ਖਾਣਾ ਉਹ ਸੈਲੇਡੌਨ ਵਿੱਚ ਪਾਇਆ ਜਾਏ ਨਾ, ਉਹ ਉਹ ਰੰਗ ਬਦਲ ਲੈਂਦੀ ਸੀ ਪਲੇਟ, ਤੇ ਇਹਦੇ ਜ਼ਹਿਰ ਵਾਲਾ ਖਾਣਾ ਪਾਇਆ ਜਾਏ ਨਾ, ਇਹ ਕਰੈਕ ਹੋ ਜਾਂਦੀ ਸੀ।
ਜੀ। ਅੱਛਾ। ਜੀ।
ਮਹਾਰਾਜਾ ਦਾ ਖਾਣਾ ਪਹਿਲੇ ਟੈਸਟ ਹੁੰਦਾ ਸੀ, ਫਿਰ ਮਹਾਰਾਜਾ ਖਾਣਾ ਖਾਂਦੇ ਸਨ।
ਹੂੰ ਹੂੰ। ਮਤਲਬ ਇੰਨੀ ਸੂਝ-ਬੂਝ ਨਾਲ ਚਲਾਇਆ ਜਾ ਰਿਹਾ ਸੀ।
ਇੰਨੀ ਸੂਝ-ਬੂਝ ਨਾਲ, ਬਿਲਕੁਲ ਬਿਲਕੁਲ।
ਹੂੰ।
ਮਹਾਰਾਜ ਦਾ ਦੌਰ ਬੜਾ ਕਮਾਲ ਦੌਰ ਹੈ
ਤੇ ਜਿਹੜੀਆਂ ਇਹ ਪੁਰਾਣੀਆਂ ਪੁਸਤਕਾਂ ਜਾਂ ਦਸਤਾਵੇਜ਼ ਨਜ਼ਰ ਆ ਰਹੇ ਨੇ, ਇਹਨਾਂ ਬਾਰੇ ਵੀ ਥੋੜਾ ਦੱਸੋ ਕਿ ਇਸ ਵਿੱਚ ਕੀ ਦੱਸ।
ਜੀ। ਜੀ, ਇਹ ਸਾਡੇ ਬਜ਼ੁਰਗਾਂ ਦੀ ਲਾਇਬ੍ਰੇਰੀ ਹੈ ਜੀ।
ਜੀ ਜੀ। ਤਾਂ ਇਹ ਲਾਇਬ੍ਰੇਰੀ ਦੇ ਵਿੱਚ ਹੋਰ ਵੀ ਕੁਝ ਦਸਤਾਵੇਜ਼ ਤੇ ਪੁਰਾਣੀਆਂ ਪੁਸਤਕਾਂ, ਕਿਤਾਬਾਂ ਨਜ਼ਰ ਆ ਰਹੀਆਂ ਨੇ।
ਉਹ ਬੇਸ਼ੁਮਾਰ ਜੀ, ਕੰਪਲੀਟ ਹਿਸਟਰੀ।
fakir khana museum, ਜਿੱਥੇ ਅਸੀਂ ਬਹੁਤ ਸਾਰੀਆਂ ਨਿਸ਼ਾਨੀਆਂ ਵੀ ਦੇਖੀਆਂ ਮਹਾਰਾਜਾ ਰਣਜੀਤ ਸਿੰਘ ਜਾਂ ਉਸ ਤੋਂ ਬਾਅਦ ਉਹਨਾਂ ਦੀ ਅਗਲੀ ਪੀੜ੍ਹੀ ਦੀਆਂ, ਤਾਂ ਉੱਥੇ ਹੀ ਕੋਈ ਦਸਤਾਵੇਜ਼ ਨੇ ਜਿਹੜੇ ਬਾਰੇ ਅਸੀਂ ਕੁਝ ਜਾਣਕਾਰੀ ਹਾਸਲ ਕਰ ਰਹੇ ਹਾਂ। ਤੇ ਇਸ ਤਰ੍ਹਾਂ ਅਲਮਾਰੀਆਂ ਦੇ ਵਿੱਚ ਸਾਂਭੀਆਂ ਇਹ ਪੁਸਤਕਾਂ, ਕਿਤਾਬਾਂ, ਰਸਾਲੇ ਤੇ ਹੋਰ ਬਹੁਤ ਕੁਝ ਹੈ ਜੋ ਆਪਣੇ ਆਪ ਦੇ ਵਿੱਚ ਇਤਿਹਾਸ ਨੂੰ ਬਿਆਨ ਕਰਦਾ।
ਇਹ ਸ਼ਾਲ ਹੈ ਮਹਾਰਾਣੀ ਜਿੰਦਾ ਦੀ,
ਅੱਛਾ ਜੀ।
ਉਹਨਾਂ ਦੀ ਓਰੀਜਨਲ ਸ਼ਾਲ ਹੈ ਮਹਾਰਾਣੀ ਜਿੰਦਾ ਦੀ। ਇਸੇ ਤਰ੍ਹਾਂ ਇਹ ਥੱਲੇ ਮਹਾਰਾਜਾ ਰਣਜੀਤ ਸਿੰਘ ਦੀ ਸ਼ਾਲ ਪਈ ਹੈ, ਉਹ ਚੌਰ ਪਈ ਹੈ ਮਹਾਰਾਜ ਦੀ, ਜਿਹੜੀ ਆਖਰੀ ਸਾਹ ਜਿਸ ਵੇਲੇ ਲੈ ਰਹੇ ਸਨ ਉਹ ਚੌਰ ਚੱਲ ਰਹੀ ਸੀ।
ਜੀ ਜੀ, ਅੱਛਾ ਜੀ, ਜੀ, ਅੱਛਾ
ਇਹ ਥੱਲੇ ਉਹਨਾਂ ਦਾ ਰੋਬ ਹੈ।
ਜੀ।
ਇਹ ਸੈਸ਼ ਹੈ ਮਹਾਰਾਜਾ ਰਣਜੀਤ ਸਿੰਘ ਦਾ, ਕਮਰਬੰਦ ਚਾਂਦੀ ਦਾ ਬਣਿਆ।
ਜੀ ਜੀ ਜੀ
ਐਸੇ ਤਰ੍ਹਾਂ ਇਹ ਗਾਤਰਾ ਹੈ ਮਹਾਰਾਜ ਦਾ ਪਰਸਨਲ, ਇਹ ਗਾਤਰਾ ਹੈ ਜੀ ਮਹਾਰਾਜ ਦਾ, ਇਹ ਵੀ ਚਾਂਦੀ ਦਾ ਬਣਿਆ ਜੀ।
ਜੀ, ਜੀ।
ਐਸੇ ਤਰ੍ਹਾਂ ਉਹ ਦੱਸਿਆ ਸੀ ਨਾ ਜੀ ਤੁਹਾਨੂੰ ਮੈਂ, ਇਹ ਵੇਖੋ, ਇਹ ਪੋਥੀ ਹੈ ਛੋਟੀ ਜਿਹੀ, ਇਹ ਉਹ ਸਕਰੋਲ ਹੈ ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਮੁਸਲਮਾਨਾਂ ਦੀ ਇਮਾਰਤਾਂ ਨੂੰ ਗ੍ਰਾਂਟ ਦਿੰਦਾ ਸੀ।
ਜੀ ਜੀ ਜੀ। ਜੀ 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 ਜੀ।
ਗ੍ਰਾਂਟ ਸਮਝਦੇ ਹੋ ਨਾ? ਵਜ਼ੀਫਾ ਇਹ ਲਿਖਿਆ ਪਿਆ, ਹਾਂ, ਵਿੱਤੀ ਸਹਾਇਤਾ।
ਵਜ਼ੀਫਾ ਜਾਂ ਵਿੱਤੀ ਸਹਾਇਤਾ ਕਹਿ ਸਕਦੇ। ਹੂੰ
ਇਹ ਦੇਖੋ ਸਰ, ਫਹਿਰਿਸਤ ਮਸਾਜਿਦ ਮਸਜਿਦ ਤਕੀਆ ਉਹ ਮਕਾਨਾ ਜੱਥਾ ਤਕਸੀਮ ਰੁਪਿਆ ਫੀ ਸਬੀਲ ਅੱਲਾ ਦੇ ਰਸਤੇ ਜਿਹੜੀ ਜੱਥਾ ਤਕਸੀਮ ਰੁਪਿਆ ਕਰਦੇ ਸਨ ਵਕਤ ਹਜ਼ਰਤ ਕਿਬਲਾ ਮਹਾਰਾਜਾ ਸਾਹਿਬ, ਉਹਦੇ ਵਿੱਚ ਤਮਾਮ ਮਸਜਿਦਾਂ ਦਾ ਜ਼ਿਕਰ ਹੈ, ਬਾਦਸ਼ਾਹੀ ਮਸਜਿਦ ਦਾ, ਹਰ ਮਸਜਿਦ ਦਾ ਦਾ ਜ਼ਿਕਰ ਹੈ।
ਜੀ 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 ਜੀ, ਕਿ ਕਿਸ ਨੂੰ ਕਿੰਨੀ ਸਹਾਇਤਾ ਦਿੱਤੀ।
ਹਾਂ, ਸਹਾਇਤਾ ਦਿੱਤੀ ਜਾਂਦੀ।
ਹੂੰ ਜੀ। ਤਾਂ ਇਹ ਦਸਤਾਵੇਜ਼ ਵੀ ਆਪਣੇ ਆਪ 'ਚ ਬਿਆਨ ਕਰਦੇ ਨੇ, ਇਸ ਮਿਊਜ਼ੀਅਮ ਦੇ ਅੰਦਰ ਸਾਂਭੀਆਂ ਹੋਈਆਂ ਚੀਜ਼ਾਂ ਨੇ, ਜਿਹੜੀਆਂ ਚਿੰਨ੍ਹ ਨੇ, ਉਹ ਵੀ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੇ ਨੇ ਕਿ ਫਕੀਰ ਖਾਨਾ ਮਿਊਜ਼ੀਅਮ ਇਤਿਹਾਸਕ ਤੌਰ ਦੇ ਉੱਤੇ ਕਿੰਨਾ ਮਹੱਤਵ ਰੱਖਦਾ ਹੈ ਔਰ ਇਸ ਅੰਦਰ ਸਾਂਭੀਆਂ ਚੀਜ਼ਾਂ, ਚਿੰਨ੍ਹ, ਕਿਤਾਬਾਂ, ਰਸਾਲੇ, ਉਹ ਦਸਤਾਵੇਜ਼ ਕਿੰਨੇ ਅਹਿਮ ਨੇ। ਤੇ ਅਸੀਂ ਕੋਸ਼ਿਸ਼ ਕੀਤੀ ਕਿ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਜਾਵੇ।